ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਬਹੁਤ ਜ਼ਿਆਦਾ ਤੇਜ਼ ਹੋ ਜਾ ਰਹੀ ਹੈ ਤੇ ਇਸੇ ਤਰ੍ਹਾਂ ਸਤਲੁਜ ਦਰਿਆ ਦੇ ਵਿੱਚ ਪ੍ਰਸ਼ਾਸਨ ਵੱਲੋਂ ਜਿਹੜਾ ਉਹ ਅਲਰਟ ਕੀਤਾ ਗਿਆ ਕਿ ਉਹ ਪਾਣੀ ਕਦੋਂ ਵੀ ਛੱਡ ਸਕਦੇ ਆ। ਔਰ ਇਸ ਦੇ ਨਾਲ ਨਾਲ ਉਹਨਾਂ ਨੇ ਇਹ ਵੀ ਅਲਰਟ ਕੀਤਾ ਗਿਆ ਕਿ ਕਿ ਇੱਕ ਲੱਖ ਦਸ ਹਜ਼ਾਰ ਜਿਹੜਾ ਕਿਊਸਿਕ ਜਿਹੜਾ ਪਾਣੀ ਉਹ ਛੱਡਿਆ ਜਾਵੇਗਾ। ਤੇ ਇਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਫਿਲੌਰ ਥਾਣਾ ਦੇ ਐਸਐਚਓਭੂਸ਼ਣਕੁਮਾਰ ਜੀ ਨੇ ਮੌਕਾ ਸਾਂਭਿਆ। ਫਿਲੌਰ ਸਤਲੁਜ ਦਰਿਆ ਤੇ ਬੰਨਾਂ ਨੂੰ ਕੋਲ ਖੜ੍ਹ ਕੇ ਆਪ ਪੱਕਾ ਕਰਵਾਇਆ ਤੇ ਪ੍ਰਸ਼ਾਸਨ ਨੂੰ ਕਿਹਾ ਕਿ ਇਸ ਦੀ ਜੋ ਵੀ ਜਿਹੜਾ ਅ, ਖਤਰਾ ਵਾ ਉਹ ਅਸੀਂ ਇੱਥੇ ਅ, ਫਿਲੌਰ ਸ਼ਹਿਰ ਨੂੰ ਨਹੀਂ ਹੋਣ ਦੇਵਾਂਗੇ ਔਰ ਲੋਕਾਂ ਦੀ ਜਿਹੜੀ ਜਾਨ ਦੀ ਰਾਖੀ ਆ ਉਹ ਅਸੀਂ ਕਰਾਂਗੇ। ਔਰ ਇਸ ਦੇ ਨਾਲ ਨਾਲ ਇਸ ਦੇ ਨਾਲ ਨਾਲ ਔਰ ਜਿੰਨੇ ਵੀ ਸਮਾਜ ਸੇਵੀ ਸੀਗੇ, ਉਹ ਵੀ ਇਸ ਤੇ ਜਗ੍ਹਾ ਦੇ ਉੱਪਰ ਦਰ- ਸਤਲੁਜ ਦਰਿਆ ਦੇ ਉੱਪਰ ਆ ਕੇ ਬੰਨਾਂ ਨੂੰ ਪੱਕਾ ਕਰਵਾ ਰਹੇ ਸਨ। ਦੇਖੋ ਵਿਸ਼ੇਸ਼ ਰਿਪੋਰਟ।
ਉਹ ਜਿਹੜਾ ਪਾਣੀ ਹੈਗਾ, ਉਹ ਬੰਨ੍ਹ ਦੇ ਨਾਲ ਕਈ ਥਾਵਾਂ ਟੱਚ ਹੋਇਆ, ਕਈ ਥਾਵਾਂ ਨਹੀਂ ਟੱਚ ਹੋਇਆ, ਲੇਕਿਨ ਪਾਣੀ ਦੀ ਰਫ਼ਤਾਰ ਕਾਫੀ ਹੈ, ਸੰਭਾਵਨਾ ਹੈਗੀ ਵੀ ਕਾਫੀ ਵੱਧ ਸਕਦਾ।
ਜੀ। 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 ਜੀ।
ਜਿਹੜੇ ਬੰਨ੍ਹ ਦੇ ਅੰਦਰ ਸੀਗੇ ਪਰਿਵਾਰ ਸੀਗੇ, ਜੋ ਗੁੱਜਰ ਪਰਿਵਾਰ ਜਾਂ ਹੋਰ ਸੀਗੇ ਪਰਿਵਾਰ ਜਿਹੜੇ, ਉਹਨਾਂ ਸਾਰਿਆਂ ਨੂੰ ਉੱਥੋਂ ਕੱਢ ਆਪਣਾ ਅ, ਕੱਢ ਕੇ ਤੇ ਜਿਹੜਾ ਹੈਗਾ ਸੁਰੱਖਿਆ ਥਾਂ ਤੇ ਪਹੁੰਚਾਇਆ ਗਿਆ ਵਾ।
ਜੀ। ਜੀ।
ਤੇ ਬਾਕੀ ਜਿਹੜੇ ਨਾਲ ਲੱਗਦੇ ਪਿੰਡ ਨੇ, ਉਹਨਾਂ ਸਾਰਿਆਂ ਵਿੱਚ ਠਿੱਕਰੀ ਪਹਿਰੇ ਲਵਾਏ ਗਏ ਆ ਤੇ ਤਾਂ ਕਿ ਪ੍ਰੀਕਾਸ਼ਨ ਰੱਖ ਪਾਣੀ ਦੀ ਲੋੜ ਪਵੇ ਤਾਂ ਯਕਦਮ ਬੰਦੇ ਜਿਹੜੇ ਇਕੱਠੇ ਹੋ ਸਕਣ।
ਜੀ। ਜੀ। ਠੀਕ ਆ ਸਰ, ਤੁਹਾਡੇ ਵੱਲੋਂ ਕੋਈ ਪ੍ਰਬੰਧ ਕੀਤਾ ਹੈਗਾ ਕੋਈ ਮਾੜਾ ਮੋਟਾ, ਜੇ ਕਿਸੇ ਹੈਲਪ ਦੀ ਹੈਲਪ ਦੀ ਲੋੜ ਹੋਵੇ ਤੁਹਾਨੂੰ?
ਆ ਜਿਹੜੀਆਂ ਹੈਗੀਆਂ ਜੇਸੀਬੀ ਮਸ਼ੀਨਾਂ ਹੈਗੀਆਂ ਨੇ ਜੀ, ਇਹ ਤਿੰਨ ਚੱਲਦੀਆਂ ਪਈਆਂ ਨੇ।
ਜੀ।
ਇਹ ਮੈਂ ਖੁਦ ਕਹਿ ਕੇ ਆਪ ਮੰਗਵਾਈਆਂ ਜੀ ਉਹਨਾਂ ਟੈਲੀਫੋਨ ਤੇ ਗੱਲ ਕਰਕੇ।
ਜੀ। ਜੀ।
ਇਹ ਪਹਿਲਾਂ ਵੀ ਮੈਨੂੰ ਦੱਸਿਆ ਜਿਹੜੇ ਹੈਗੇ ਨੇ ਸੱਜਣ, ਇਹਨਾਂ ਵੀ ਹਰ ਵਾਰੀ ਇਹ ਤਾਂ ਨਾਲ ਸਹਿਯੋਗ ਕਰਦੇ ਨੇ ਤੇ ਐਤਕੀ ਵੀ ਇੱਕੋ ਇੱਕ ਕਾਲ ਕੀਤੀ ਹੈ ਤੇ ਸਾਰੇ ਉਸ ਵੇਲੇ ਆਪਣੀਆਂ ਜੇਸੀਬੀ ਮਸ਼ੀਨਾਂ ਲੈ ਕੇ ਇੱਥੇ ਆ ਗਏ।
ਜੀ। ਠੀਕ ਆ। ਜਿੱਦਾਂ ਸਰ ਫਿਲੌਰ ਦਾ ਏਰੀਆ ਬਹੁਤ ਜ਼ਿਆਦਾ ਜਿਹੜਾ ਦਰਿਆ ਦੇ ਨਾਲ ਲੱਗਦਾ ਹੈਗਾ, ਤੁਸੀਂ ਤੁਹਾਡਾ ਵੀ ਡਿਊਟੀ ਲੱਗੀ ਹੋਣੀ ਆ ਸਰ, ਕਿੰਨੇ ਕੁ ਵੀਕ ਪੁਆਇੰਟ ਹੈਗੇ ਤੁਹਾਨੂੰ ਪਤਾ ਹੋਣਾ ਚਾ- ਹੋਣਾ ਵੀ ਅ, ਜਿਹੜਾ ਸਤਲੁਜ ਦਰਿਆ ਦੇ ਬੰਨ੍ਹ ਹੈਗੇ ਆ?
ਦੇਖੋ ਜੀ, ਤਿੰਨ ਪੁਆਇੰਟ ਸੀਗੇ, ਇੱਕ ਕਲਿਆਣੇ ਲਾਗੇ ਸੀਗਾ ਜੀ, ਉੱਥੋਂ ਜੇਸੀਬੀ ਦੇ ਨਾਲ ਸੈੱਟ ਕਰਾਤਾ ਗਿਆ ਜੀ।
ਜੀ। ਜੀ।
ਇੱਕ ਹੁਣ ਆਪਣਾ ਜਿਹੜਾ ਇੱਥੇ ਆਪਾਂ ਕਿਲ੍ਹੇ ਸਾਹਮਣੇ ਹੈਗਾ ਜੀ, ਇਹ ਹੈ ਜੀ, ਇੱਕ ਪੁਲ ਦੇ ਨਾਲ ਆ। ਇਹ ਸਾਰੇ ਜਿਹੜੇ ਹੈਗੇ ਉੱਥੇ ਜੇਸੀਬੀ, ਦੋ ਥਾਂ ਜੇਸੀਬੀ ਲੱਗੀ, ਇੱਕ ਥਾਂ ਕਰ ਰਹੇ ਆ, ਦੋ ਥਾਂ ਕਰ ਰਹੇ ਆ ਜੀ।
ਠੀਕ ਆ। ਤੇ ਸਰ, ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਲੋਕਾਂ ਨੂੰ ਮੈਂ ਇਹੋ ਹੀ ਤਾਕੀਦ ਕਰਦਾ ਵੀ ਜਿਹੜਾ ਹੈਗਾ ਵਾ ਇਹ ਪ੍ਰਸ਼ਾਸਨ ਦਾ ਸਾਥ ਦੇਣ, ਪਾਣੀ ਦੇਖਣ ਦੇ ਬਹਾਨੇ ਅੱਗੇ ਨਾ ਆਉਣ, ਪਿੱਛੇ ਰਹਿਣ ਜਿੰਨਾ ਵੀ ਹੈਗਾ, ਔਰ ਜਿੱਥੇ ਲੋੜ ਪੈਂਦੀ ਸਾਡੇ ਨਾਲ ਸਹਿਯੋਗ ਦੇਣ ਦੀ, ਸਾਡਾ ਸਹਿਯੋਗ ਕਰਨ।
ਜੀ। ਠੀਕ ਆ। ਜਿੱਦਾਂ ਸਰ ਦਾਨੀ ਸੱਜਣ ਹੈਗੇ ਆ ਕੋਈ, ਜਿੱਦਾਂ ਕੋਈ ਲੋਕ ਫਸੇ ਹੁੰਦੇ ਪਾਣੀ ਵਿੱਚ, ਉਹਨਾਂ ਦੀ ਹੈਲਪ ਕਰਨ ਲਈ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ?
ਦੇਖੋ ਜੀ, ਦਾਨੀ ਸੱਜਣ ਕਾਫੀ ਨੇ, ਮੇਰੇ ਕੋਲ ਦੋ ਤਿੰਨ ਐਨ ਜੀ ਓ ਆਏ ਨੇ ਤੇ ਉਹ ਜਿਹੜੇ ਆਪਣੇ ਇਸ ਲਪੇਟ 'ਚ ਆ ਚੁੱਕੇ, ਜਿਹਨੇ ਘਰਾਂ ਤੋਂ ਬਾਹਰ ਆਏ ਨੇ, ਉਹਨਾਂ ਕੋਲ ਖਾਣ ਪੀਣ ਵਾਸਤੇ ਰਾਸ਼ਨ ਵੀ ਨਹੀਂ ਸੀਗਾ।
ਜੀ। ਜੀ। ਜੀ।
ਉਹ ਦੱਸਿਆ ਉਹਨਾਂ ਨੂੰ ਹਾਂ ਵੀ ਇੱਥੇ ਤਾਂ ਬੈਠੇ ਨੇ, ਉਹ ਜਾ ਕੇ ਉਹਨਾਂ ਨੂੰ ਰਾਸ਼ਨ ਮੁਹੱਈਆ ਕਰ ਰਹੇ ਨੇ।
ਜੀ। ਜੀ।